ਹੋਰ ਰਮਿੰਦਰ ਭਾਜੀ, ਕਿਵੇਂ ਹੋ?
ਬਹੁਤ ਵਧੀਆ, ਤੂੰ ਸੁਣਾ ਕਿਵੇਂ ਆ?
ਹੋਰ ਸਭ ਕਿਵੇਂ ਚੱਲ ਰਿਹਾ?
ਬਸ ਯਾਰ, ਟੈਨਸ਼ਨ ਪਈ ਹੈ ਯਾਰ।
ਕਿਸ ਗੱਲ ਦੀ ਟੈਨਸ਼ਨ?
ਤੈਨੂੰ ਤਾਂ ਪਤਾ ਆਪਣੀ ਛੋਟੀ ਦਾ ਵਿਆਹ ਹੈਗਾ ਯਾਰ।
ਅੱਛਾ।
ਤੇ ਸਮਝ ਨਹੀਂ ਲੱਗ ਰਹੀ ਸੋਨਾ ਕਿਹਦੇ ਕੋ ਬਣਾਈਏ। ਚਾਰੇ ਬੰਨੇ ਧੋਖਾਧੜੀ ਆ, ਜੋ ਦੇਖੋ ਰੇਟ ਵੱਧ ਚੋ।
ਹਾਂ ਯਾਰ। ਹਾਂ,
ਹੋਰ ਰਵਿੰਦਰ ਵੀਰੇ, ਠੀਕ ਹੋ?
ਉਹ ਕਿਵੇਂ ਬੰਸਲ ਭਰਾ, ਕੀ ਹਾਲ ਚਾਲ ਤੇਰਾ?
ਓ ਵਧੀਆ ਵਧੀਆ। ਕਿਵੇਂ ਕਿਵੇਂ ਖੜੇ ਹੋ?
ਬਸ ਯਾਰ, ਟੈਨਸ਼ਨ 'ਚ ਪਏ ਆ ਯਾਰ।
ਕਿਵੇਂ, ਕੀ ਹੋ ਗਿਆ?
ਯਾਰ, ਆਪਣੀ ਛੋਟੀ ਦਾ ਵਿਆਹ ਆ।
ਅੱਛਾ।
ਤੇ ਹੁਣ ਸੋਨਾ ਬਣਾਉਣਾ ਹੈ।
ਤੂੰ ਤਾਂ ਦੱਸਿਆ ਹੀ ਨਹੀਂ ਯਾਰ, ਆਪਣੀ ਵਿਆਹ ਹੈਗਾ ਛੋਟੀ ਦਾ।
ਓ ਯਾਰ, ਬਸ ਇਦਾਂ ਹੀ ਹੋ ਗਿਆ ਪੱਕਾ। ਤੇ ਇਹ ਛੋਟੇ ਦਾ ਸੋਨਾ ਬਣਾਉਣਾ ਹੈ ਤੇ ਹੁਣ ਤੈਨੂੰ ਪਤਾ ਚਾਰੇ ਬੰਨੇ ਧੋਖਾਧੜੀ ਚੱਲਦੀ ਪਈ ਹੈ।
ਕੀ ਬਾਤ ਹੈ। ਚਲਦੀ ਵੀ ਹੈ।
ਸੋਨਾ ਪੈਸੇ ਪੂਰੇ ਲੈ ਲੈਂਦੇ ਤੇ ਖਰਾ ਸੋਨਾ ਦਿੰਦਾ ਕੋਈ ਨਹੀਂ।
ਓ ਯਾਰ, ਤੂੰ ਕਿਉਂ ਟੈਨਸ਼ਨ ਲਈ ਜਾਂਦਾ ਯਾਰ?
ਹੁਣ ਇਹੀ ਟੈਨਸ਼ਨ ਪਈ ਹੈ, ਦੱਸ ਕੀ ਕਰੀਏ? ਤੇ ਕੋ ਹੱਲ ਹੈਗਾ, ਦੇ ਦੇ ਕੋਈ।
ਹੋਰ ਨਹੀਂ ਨਾ, ਆਪਣੇ ਉਹ ਨਹੀਂ ਖੁੱਲਿਆ ਸੁਨਹਿਰੀ ਵਿਰਾਸਤ ਆਪਣੇ ਇੱਥੇ ਹੀ?
ਉਹ ਕਦੋਂ ਖੁੱਲ ਗਿਆ?
ਉਹ ਖੁੱਲਿਆ ਦਾ ਯਾਰ, ਤੈਨੂੰ ਇਹ- ਉਹਦਾ ਨਾਮ ਹੀ ਨਹੀਂ ਪਤਾ? ਚਾਰੇ ਪਾਸੇ ਸੁਨਹਿਰੀ ਵਿਰਾਸਤ ਵਿਰਾਸਤ ਹੋਈ ਪਈ ਏ।
ਨਹੀਂ ਨਹੀਂ ਨਹੀਂ। ਅੱਛਾ ਜੀ।
ਹੋਰ ਕੀ।
ਕੀ?
ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਉਸ ਚੀਜ਼ ਦਾ।
ਜਾ ਯਾਰ, ਆਪਣੇ ਅਰਨੀ ਵਾਲਾ ਇੱਥੇ ਹੀ ਨੇੜੇ ਹੈਗਾ, ਤੈਨੂੰ ਲੈ ਕੇ ਚੱਲੇ ਆ।
ਅੱਛਾ, ਚਲੋ।
ਚੱਲ ਚੱਲ ਯਾਰ, ਦਿਖਾ ਕਿੱਥੇ ਆ, ਚੱਲ।
ਆ ਚੱਲੀਏ ਯਾਰ। ਇੱਥੇ ਹੀ ਹੈਗਾ ਯਾਰ।
ਕਿੱਥੇ ਆ ਵੀਰੇ?
ਆ ਰਿਹਾ, ਵੇਖ।
ਲੈ ਓਏ, ਇਹ ਤੇ ਮਹਿਲ ਬਣਾਇਆ ਲੱਗਦਾ ਓਏ ਇਹਨਾਂ ਨੇ।
ਮਹਿਲ ਨਹੀਂ, ਇਹ ਪੂਰਾ ਦੁਨੀਆ ਹੀ ਹੈਗੀ ਸੋਨੇ ਦੀ, ਸਮਝ ਲਓ।
ਇਹ ਤਾਂ ਜਾ ਕੇ ਹੀ ਪਤਾ ਲੱਗੇਗਾ ਹੁਣ।
ਇਹ ਪੂਰੀ ਸੋਨੇ ਦੀ ਦੁਨੀਆ ਬਣਾਈ ਹੈ ਇਹਨਾਂ ਨੇ, ਅੰਦਰ ਪੂਰਾ ਸੋਨਾ ਹੀ ਸੋਨਾ ਹੈ। ਆਓ ਆਪਾਂ ਚੱਲਦੇ ਹਾਂ ਅੰਦਰ, ਵਿਖਾਉਂਦੇ ਹਾਂ ਤੁਹਾਨੂੰ ਸੁਨਹਿਰੀ ਵਿਰਾਸਤ।
ਚਲੋ ਜੀ।
ਆਹ ਵੇਖੋ, ਕੰਮ ਚੈੱਕ ਕਰੋ,
ਵਾਹ ਜੀ ਵਾਹ, ਭਾਜੀ ਬਹੁਤ ਵਧੀਆ ਬਣਾਇਆ ਜੀ।
ਬਣਿਆ ਨਾ ਪੂਰਾ। ਭਾਜੀ ਕੋਲ ਚੱਲਦੇ ਹਾਂ, ਆਓ ਅੰਦਰ ਫਿਰ।
ਆ ਜਾਓ ਜੀ, ਚਲੋ।
ਹੋਰ ਸਰ, ਠੀਕ ਹੋ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਬਸ ਆ ਭਾਜੀ ਦੀ ਸਿਸਟਰ ਦੀ ਛ- ਅਹ ਸ਼ਾਦੀ ਹੈ।
ਹਾਂਜੀ, ਅੱਛਾ ਜੀ।
ਤੇ ਇਹ ਕਹਿੰਦੇ ਕਿ ਮਤਲਬ ਵੀ ਸੋਨਾ ਬਣਾਉਣਾ ਹੈ। ਅੱਗੇ ਤੁਹਾਨੂੰ ਪਤਾ ਲੁੱਟ ਮਾਰ ਚੱਲ ਰਹੀ ਹੈ ਕਿ ਹਰ ਕਿੱਥੇ, ਤਾਂ ਮੈਂ ਕਿਹਾ ਵੀ ਆਪਣੇ ਸੁਨਹਿਰੀ ਵਿਰਾਸਤ ਵਾਲੇ ਖੁੱਲੇ ਨੇ, ਤਾਂ ਸਪੈਸ਼ਲ ਇਹਨਾਂ ਤੋਂ ਫਾਜ਼ਿਲਕਾ ਤੋਂ ਲੈ ਕੇ ਆਇਆ ਜੀ।
ਹਾਂਜੀ, ਕੋਈ ਗੱਲ ਨਹੀਂ। ਹਾਂਜੀ ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ, ਮੋਸਟ welcome, ਤੁਹਾਡਾ ਬਹੁਤ ਬਹੁਤ welcome ਹੈ। ਆਓ, ਦੇਖੋ ਡਿਜ਼ਾਇਨ ਸਾਰੇ, ਆ ਜਾਓ।
ਇਹਨਾਂ ਨੂੰ ਇਹ ਲੱਗਦਾ ਵੀ ਭਾਜੀ ਵੀ ਇੰਨਾ ਵੱਡਾ ਮਹਿਲ ਬਣਾਇਆ, ਕੋਈ ਰੇਟ ਵੀ ਜ਼ਿਆਦਾ।
ਨਹੀਂ ਨਹੀਂ, ਤੁਸੀਂ ਕਿ ਜਿੱਧਰੋਂ ਮਰਜ਼ੀ ਟਰਾਈ ਕਰ ਸਕਦੇ ਹੋ, ਆਪਣਾ ਸਭ ਤੋਂ ਬਾਜ਼ਾਰ ਨਾਲੋਂ ਵਾਜਬ ਰੇਟ ਹੋਊਗਾ ਅਤੇ ਨਾਲੇ ਕੁਆਲਿਟੀ ਵਾਈਜ਼ ਵੀ ਕੋਈ ਕੰਪਰੋਮਾਈਜ਼ ਨਹੀਂ ਹੋਊਗਾ।
ਚਲਾਓ ਫਿਰ ਦਿਖਾਓ ਜੀ।
ਆ ਜਾਓ।
ਭਾਜੀ, ਰੇਟ ਘੱਟ ਦੇ ਕੇ ਸੋਨਾ ਤਾਂ ਨਹੀਂ ਮਾੜਾ ਦੇ ਦੋਗੇ?
ਨਹੀਂ ਨਹੀਂ, ਕੁਆਲਿਟੀ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ, ਹੋਲਮਾਰਕ ਗੋਲਡ ਹੋਊਗਾ ਆਪਣਾ ਸਭ।
ਦਿਖਾਓ ਫੇਰ, ਆ ਜਾਓ ਜੀ।
ਆ ਜਾਓ।
ਹੁਣ ਖੁਸ਼ ਹੋ?
ਲੈ ਰੇਟ ਦੇਖਿਓ, ਆ ਜਾਓ।
ਆ ਜਾਓ, ਇੱਧਰ ਗੋਲਡ ਇੱਧਰ ਹੈ।
ਤਾਂ ਹਾਂਜੀ, ਇੱਕ ਵਾਰੀ ਫੇਰ ਪਹੁੰਚ ਚੁੱਕਿਆ ਅਰਨੀਵਾਲਾ ਦੇ ਵਿੱਚ ਬਣੇ ਸੁਨਹਿਰੀ ਵਿਰਾਸਤ ਤੇ। ਜੀ ਹਾਂ, ਸੁਨਹਿਰੀ ਵਿਰਾਸਤ ਵਾਲਿਆਂ ਨੇ ਇਸ ਵਾਰੀ ਆਫਰਾਂ ਦੀ ਝੜੀ ਲਗਾ ਦਿੱਤੀ ਹੈ। ਇਹਨਾਂ ਵੱਲੋਂ ਜਿਹੜਾ ਕਿ ਸੋਨੇ ਤੇ ਚਾਂਦੀ ਇੱਕਦਮ ਫ੍ਰੀ ਦਿੱਤੀ ਜਾ ਰਹੀ ਹੈ। ਉਹ ਗੱਲਬਾਤ ਕਰਦੇ ਹਾਂ ਆਪਾਂ ਭਾਜੀ ਦੇ ਨਾਲ। ਹਾਂਜੀ ਸਰ, ਠੀਕ ਹੋ?
ਹਾਂਜੀ, ਬੈਠੋ। ਵਧੀਆ ਵਧੀਆ ਜੀ, ਬੈਠੋ।
ਦਿਖਾਓ ਜੀ ਫਿਰ ਕੀ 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 ਆਈਟਮ ਹੈ ਜਿਹੜੀ ਕਿ ਆਪਣੇ ਵੱਲੋਂ ਲਿਆਂਦੀ ਗਈ ਹੈ।
ਆਹ ਦੇਖੋ ਜੀ, ਗੋਲਡ ਚ ਆਪਣੇ ਕੋਲ ਕੜਾ ਆ ਗਿਆ, ਜੈਂਟਸ ਕੜੇ ਦੇ ਡਿਜ਼ਾਈਨ ਹੈ।
ਜੀ।
ਆਹ ਦੇਖੋ ਜੀ, ਆਹ ਬਰਾਸਲੇਟ 'ਚ ਡਿਜ਼ਾਈਨ ਹੈ, ਜੈਂਟਸ ਬਰਾਸਲੇਟ ਹੈ।
ਵਾਹ ਜੀ ਵਾਹ। ਭਾਜੀ, ਇੱਕ ਬੜਾ ਸੁਣਿਆ ਤੁਹਾਡੇ ਚੱਲ ਰਹੀ ਹੈ ਜੀ ਐਡ, ਸੋਨੇ ਨਾਲ ਚਾਂਦੀ ਫ੍ਰੀ।
ਹਾਂਜੀ ਹਾਂਜੀ, ਜਿੰਨਾ ਸੋਨਾ ਤੁਸੀਂ ਪਰਚੇਸ ਕਰੋਗੇ ਦੀਵਾਲੀ ਤੱਕ, ਓਨੀ ਚਾਂਦੀ ਨਾਲ ਫ੍ਰੀ।
ਵਾਹ ਜੀ ਵਾਹ, ਜਿੰਨਾ ਸੋਨਾ ਤੁਸੀਂ ਪਰਚੇਸ ਕਰੋਗੇ ਓਨੀ ਚਾਂਦੀ ਫ੍ਰੀ।
ਹਾਂਜੀ ਹਾਂਜੀ
ਮੈਂ ਸੁਣਿਆ ਡਿਜ਼ਾਈਨ ਹੀ ਆਪਣੇ ਕੋਲ ਪਤਾ ਨਹੀਂ ਕਿੱਥੋਂ ਕਿੱਥੋਂ ਤੁਸੀਂ ਬਣਾ ਕੇ ਲਿਆਏ ਹੋ ਜੀ।
ਹਾਂਜੀ ਹਾਂਜੀ ਹਾਂਜੀ, ਕਾਫੀ ਦੂਰ ਤੋਂ ਆਇਆ ਡਿਜ਼ਾਈਨ। ਇਟਾਲੀਅਨ ਸਿਲਵਰ ਹੈ ਜਿਹੜਾ, ਸਿਲਵਰ ਦੇ ਡਿਜ਼ਾਈਨ ਹੈ, ਇਹ ਬੋਂਬੇ ਤੋਂ ਬਣ ਕੇ ਆਏ ਹੈ ਜਿਹੜੇ ਸਾਰੇ ਡਿਜ਼ਾਈਨ।
ਜੀ, ਕਮਾਲ ਹੀ ਕਰਤੀ ਭਾਜੀ ਤੁਸੀਂ ਤਾਂ।
ਹਾਂਜੀ ਹਾਂਜੀ, ਦੇਖੋ ਜੀ,
ਤਾਂ ਆਹ ਵੇਖੋ ਜੀ, ਡਿਜ਼ਾਈਨ ਵੇਖ ਲਓ ਜੀ। ਇਹ ਜੇ ਡਿਜ਼ਾਈਨ ਤੁਹਾਨੂੰ ਕਿੱਥੇ ਨਹੀਂ ਮਿਲਨੇ, ਮਿਲਨੇ ਆ ਤਾਂ ਸਿਰਫ ਸੁਨਹਿਰੀ ਵਿਰਾਸਤ ਵਾਲਿਆਂ ਕੋਲ ਹੀ ਮਿਲਨੇ ਆ। ਇਹਨਾਂ ਵੱਲੋਂ ਜਿਹੜਾ ਕਿ ਇਟਾਲੀਅਨ ਡਿਜ਼ਾਈਨ ਤੁਹਾਨੂੰ ਇੱਥੇ ਪ੍ਰੋਵਾਈਡ ਕਰਵਾਏ ਜਾ ਰਹੇ ਨੇ ਤੇ ਇਹਨਾਂ ਵੱਲੋਂ ਜਿਹੜਾ ਕਿ ਖੁਦ ਹੈਂਡਮੇਡ ਜਿਹੜਾ ਕਿ ਤਿਆਰ ਕੀਤੇ ਜਾਂਦੇ ਨੇ, ਖੁਦ ਕਸਟਮਾਈਜ਼ ਇਹਨਾਂ ਵੱਲੋਂ ਸਾਰੇ ਡਿਜ਼ਾਈਨ ਕੀਤੇ ਜਾਂਦੇ ਨੇ। ਹਾਂਜੀ ਸਰ।
ਕੋਈ ਵੀ ਤੁਸੀਂ ਡਿਜ਼ਾਈਨ ਪਸੰਦ ਹੋਵੇ, ਪਿਕ ਹੋਵੇ, ਉਹ ਕਸਟਮਾਈਜ਼ ਵੀ ਹੋ ਜਾਊਗਾ। ਕੁਝ ਇਹਦੇ ਚੇਂਜ ਕਰਵਾਉਣਾ, ਚੇਂਜ ਵੀ ਹੋ ਜਾਊਗਾ ਜਿੱਦਾਂ।
ਜੀ, ਬੈਂਗਲਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ
ਹਾਂਜੀ, ਆਹ ਬੈਂਗਲਸ ਦੀ ਸਾਡੀ ਵੈਰਾਈਟੀ ਹੈ, ਦੇਖੋ।
ਜੀ? ਵਾਹ ਜੀ ਵਾਹ, ਕੀ ਬਾਤ ਹੈ ਭਾਜੀ। ਤਾਂ ਆਪਾਂ ਇਹਨਾਂ ਦੇ ਜਿਹੜੇ ਕਿ ਸੁਨੀਲ ਕੁਮਾਰ ਜੀ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ
ਤੁਹਾਨੂੰ ਹੋਰ ਵੀ ਵੈਰਾਈਟੀ ਪ੍ਰੋਵਾਈਡ ਕੀਤੀ ਜਾਊਗੀ ਜਦੋਂ ਤੁਸੀਂ ਸ਼ੋਰੂਮ 'ਚ ਵਿਜ਼ਿਟ ਕਰੋਗੇ। ਇਹ ਤਾਂ ਸਿਰਫ ਟ੍ਰੇਲਰ ਹੈਗਾ ਇਕੱਲਾ, ਠੀਕ ਹੈ।
ਜੀ।
ਜਦੋਂ ਤੁਸੀਂ ਸ਼ੋਰੂਮ ਆਓਗੇ, ਤੁਹਾਨੂੰ ਹੋਰ ਵੀ ਵੱਡੀ ਵੱਡੀ ਵੈਰਾਈਟੀਆਂ ਸਾਡੇ ਕੋਲ ਪਈਆਂ ਨੇ। ਤੁਹਾਨੂੰ ਜਿਹੜੇ ਤੁਸੀਂ ਨੈਕਲੈਸ ਕਹੋਗੇ, ਉਹ ਕਸਟਮਾਈਜ਼ ਕਰਾ ਦਿੱਤੇ ਜਾਣਗੇ ਤੁਹਾਡੇ ਲਈ।
ਸਾਡੇ ਕੋਲ ਬਹੁਤ ਪਿਆਰੇ ਪਿਆਰੇ ਨੈਕਲੇਸ ਹੈਗੇ ਨੇ, ਚੋਕਰ ਹੈਗੇ ਨੇ। ਆਹ ਤੁਸੀਂ ਵੇਖੋ।
ਤਾਂ ਮੈਂ ਤੁਹਾਨੂੰ ਤਾਂ ਮੈਂ ਤੁਹਾਨੂੰ ਦੱਸਦਾ, ਵੀਡੀਓ ਦੇ ਵਿੱਚ ਤਾਂ ਸਾਰੇ ਡਿਜ਼ਾਈਨ ਰਿਵੀਲ ਨਹੀਂ ਕਰ ਸਕਦੇ, ਪਰ ਜਿਹੜਾ ਕਿ ਜੇਕਰ ਤੁਸੀਂ ਇੱਥੇ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਐਨੇ ਡਿਜ਼ਾਈਨ ਵੇਖਣ ਨੂੰ ਮਿਲਣਗੇ ਜੋ ਕਿ ਸਿਰਫ ਸੁਨਹਿਰੀ ਵਿਰਾਸਤ ਵਾਲੇ ਹੀ ਪ੍ਰੋਵਾਈਡ ਕਰਵਾ ਸਕਦੇ ਨੇ ਪੂਰੇ ਜ਼ਿਲ੍ਹੇ ਦੇ ਵਿੱਚ, ਹੋਰ ਕੋਈ ਜਿਹੜਾ ਕਿ ਨਹੀਂ ਪ੍ਰੋਵਾਈਡ ਕਰਵਾ ਸਕਦਾ। ਤੇ ਇੱਥੇ ਵੀ ਸਰ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਹਾਂ।
ਇਹ ਕਰਾਉਣਾ ਵਾ, ਐਂਟੀਕ
ਹਾਂਜੀ ਸਰ, ਠੀਕ ਹੋ?
ਸਰ ਸਤਿ ਸ਼੍ਰੀ ਅਕਾਲ ਸਰ।
ਇਟਾਲੀਅਨ ਨਹੀਂ ਹੁੰਦੀ,
ਕੀ ਤੁਹਾਡੇ ਵੱਲ ਇਹ ਕੀ ਹੈ ਜੀ?
ਅਗਰ ਹੋ ਸਕੇ ਤਾਂ।
ਸਰ, ਇਹ ਟੋਪਸ ਨੇ ਆਪਣੇ ਕੋਲ ਇਟਾਲੀਅਨ 'ਚ, ਇਟਾਲੀਅਨ 'ਚ ਹੈ, ਆਪਣੀ ਇਟਾਲੀਅਨ ਚਾਂਦੀ 'ਚ ਹੈਗੀ ਆਪਣੇ ਕੋਲ।
ਜੀ
ये यूनिक आइटम है सर हमारे पास।
ਜੀ
तो हमारे साथ पेयर में बैंगल्स हैं, ये ब्रेसलेट टाइप्स हैं, कड़ा। तो ਇੱਥੇ देखो पेयर से ये भी बैंगल है, यूनिक स्टाइल है हमारे पास, ये सिलेक्टेड पीस है हमारे पास।
ਇਹ ਕੀ ਗੋਲਡ ਦੇ ਬੈਂਗਲਸ ਨੇ ਭਾਜੀ?
नहीं नहीं सर, ये चांदी ਦੇ है, सिल्वर।
ਇਹ ਵੀ ਸਿਲਵਰ ਦੇ ਨੇ?
हाँ जी, इटालियन में है सर ये।
ਕਿਆ ਬਾਤ ਹੈ ਭਾਜੀ, ਇਹ ਕਿੱਥੋਂ ਲਿਆਏ ਹੋ ਜੀ?
सर, ये बाहर से बनकर आते हैं सर।
ਖੁਦ ਬਾਹਰ ਸੇ ਬਣ ਕਰ ਆਤੇ ਹੈ।
हाँ जी।
ਕਿਆ ਬਾਤ ਹੈ ਜੀ। ਤਾਂ ਪਿੱਛੇ ਜਿਹੜਾ ਤੁਹਾਡੇ ਹੈ, ਇਹ ਕੀ ਚੀਜ਼ ਹੈ ਜੀ?
सर ये देखो सर, ये देखो सर, ये भी सिल्वर 'ਚ ਹੈ ਆਪਣੇ ਕੋਲ।
ਜੀ ਵਾਹ ਜੀ ਵਾਹ, ਕਿਆ ਬਾਤ ਹੈ ਜੀ। ਤਾਂ ਜੀ
ਸਰ, ਇਹਦੇ ਇਹਦੇ ਜਿਹੜਾ ਡਿਜ਼ਾਈਨ ਹੈ ਸਰ, ਉਹ ਸਭ ਯੂਨੀਕ ਹੈ ਔਰ ਇਹ ਜਿਹੜੇ ਇਹਦੇ ਮੋਤੀ ਹੈ, ਨਗ ਹੈ, ਬਹੁਤ ਚਮਕਦੇ ਹੈ ਨਾ, ਬਿਲਕੁਲ ਬ੍ਰਾਈਟਨੈਸ ਰਹੇਗੀ ਤੁਹਾਡੀ।
ਜੀ ਜੀ, ਕਿਆ ਬਾਤ,
और आओ, मैं आपको आगे दिखाता हूँ। सर, ये देखिए, ये देखो सर, ਆਪਣੇ ਕੋਲ ਵਾਚ ਵੀ ਹੈ ਸਿਲਵਰ 'ਚ। ਸਿਲਵਰ 'ਚ ਆਪਣੇ ਕੋਲ ਵਾਚ ਵੀ ਆ ਜਾਣਗੀਆਂ। ਦੇਖੋ,
ਵਾਹ ਜੀ ਵਾਹ, ਵਾਹ ਜੀ ਵਾਹ। ਭਾਜੀ ਵੋਚ ਨਿਕਾਲ ਕੇ ਦਿਖਾਓ, ਕਿਸ ਤਰ੍ਹਾਂ ਦੀ ਵੋਚ ਹੈ ਜੀ।
ये देखो सर।
ਤਾਂ ਲੋ ਜੀ, ਇਹ ਵੀ ਸਿਲਵਰ ਦੀ ਹੈ ਜੀ।
सर जी, हाँ जी, ये भी सिल्वर।
ਤਾਂ ਲੋ ਜੀ, ਜੇਕਰ ਹੁਣ ਤੁਸੀਂ ਆਪਦੀ ਵਾਈਫ ਨੂੰ ਦੀਵਾਲੀ ਮੌਕੇ ਵੋਚ ਗਿਫਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਵੋਚ ਵੀ ਗਿਫਟ ਕਰ ਸਕਦੇ ਹੋ ਜੀ। ਦੀਵਾਲੀ ਤੇ ਤੁਹਾਡੀ ਵਾਈਫ ਪੂਰੀ ਖੁਸ਼ ਹੋ ਜਾਣੀ ਹੈ ਇਸ ਵਾਰੀ ਜਿਹੜਾ ਕਿ। ਹਾਂਜੀ ਸਰ।
सर, ये देखो, ये हमारे पास रिंग्स भी हैं, रिंग्स भी देख सकते हो आप।
ਵਾਹ ਜੀ ਵਾਹ, ਕੀ ਬਾਤ ਹੈ ਭਾਜੀ।
सबसे यूनिक आइटम है हमारे पास।
ਜੀ, ਤਾਂ ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਇਹ ਕੀ ਚੀਜ਼ ਹੈ
ਇਹ ਭਾਜੀ ਆਪਣੇ ਕੋਲ ਡਾਇਮੰਡ 'ਚ ਪਏ ਨੇ, ਨੈਚੁਰਲ ਡਾਇਮੰਡ ਹੁੰਦੇ ਨੇ ਆਪਣੇ ਕੋਲੇ।
ਜੀ? ਡਾਇਮੰਡ ਦੀ ਵੀ ਮਿਲ ਜਾਏਗੀ ਜੀ ਆਈਟਮ?
ਹਾਂਜੀ ਹਾਂਜੀ ਭਾਜੀ, ਤੁਸੀਂ ਡਾਇਮੰਡ ਤੇ ਵੀ ਕੁਝ ਸ਼ੋਪਿੰਗ ਕਰੋਗੇ, ਤੁਹਾਨੂੰ ਉਹਨਾਂ ਚਾਂਦੀ ਫ੍ਰੀ ਮਿਲੇਗਾ ਜਿੰਨਾ ਤੁਸੀਂ weight ਲਓਗੇ।
ਮਤਲਬ ਡਾਇਮੰਡ ਪਰਚੇਸ ਕਰਨ ਤੇ ਫਿਰ ਉਹਦੇ ਨਾਲ ਵੀ ਸਿਲਵਰ ਫ੍ਰੀ?
ਹਾਂਜੀ ਹਾਂਜੀ ਹਾਂਜੀ, ਸਾਰੇ ਨਾਲ ਜੋ ਵੀ ਕੁਝ ਲਓਗੇ ਤੁਸੀਂ।
ਵਾਹ ਜੀ ਵਾਹ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਡਿਜ਼ਾਈਨ ਦਿਖਾ ਦਿਓ ਜੀ ਡਾਇਮੰਡ ਦੇ ਨੈਕਲਸ, ਜਿਹੜੇ ਕਿ ਬਹੁਤ ਸੋਹਣੇ ਸੋਹਣੇ, ਜਿਹੜੇ ਕਿ ਇਹਨਾਂ ਵੱਲੋਂ ਡਾਇਮੰਡ ਦੇ ਨੈਕਲਸ ਵੀ ਇੱਥੇ ਪ੍ਰੋਵਾਈਡ ਕਰਵਾਏ ਜਾ ਰਹੇ ਨੇ
ਇਹ ਸਾਡੇ ਕੋਲ ਸਾਰਾ ਕੁਝ ਲਾਈਟ weight 'ਚ ਹੀ ਪਿਆ ਹੈ। ਅਗਰ ਤੁਹਾਨੂੰ ਹੈਵੀ 'ਚ ਚਾਹੀਦਾ, ਹੈਵੀ 'ਚ ਮਿਲ ਜਾਏਗਾ, ਬ੍ਰਾਈਡਲ ਵੀ ਮਿਲ ਜਾਏਗਾ, ਸਾਰਾ ਕੁਝ ਮਿਲ ਜਾਊਗਾ ਤੁਹਾਨੂੰ।
ਜੀ। ਭਾਜੀ ਯਾਰ ਕਮਾਲ ਹੀ ਕਰਤੀ, ਬਹੁਤ ਵਧੀਆ ਸ਼ੋਰੂਮ ਬਣਾਇਆ, ਪੂਰਾ ਵਿਜ਼ਿਟ ਕੀਤਾ ਮੈਂ ਤਾਂ।
ਬਸ ਭਗਵਾਨ ਦੀ ਕਿਰਪਾ ਹੈ ਜੀ।
ਹਾਂਜੀ, ਕੀ ਫਾਜ਼ਿਲਕਾ ਵਾਸੀਆਂ ਨੂੰ, ਅਰਨੀਵਾਲਾ ਵਾਸੀਆਂ ਨੂੰ ਜਾਂ ਜ਼ਿਲ੍ਹੇ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜੀ?
ਅਸੀਂ ਇਹੀ ਕਹਿਣਾ ਚਾਹਾਂਗੇ, ਵੱਡਾ ਸ਼ੋਰੂਮ ਵੇਖ ਕੇ ਇਹ ਨਾ ਜਜਮੈਂਟ ਲਗਾਇਓ ਕਿ ਕਾਫੀ ਜ਼ਿਆਦਾ ਮੇਕਿੰਗ ਹੋਊਗੀ ਜਾਂ ਕਾਫੀ ਜ਼ਿਆਦਾ ਰੇਟ ਹੋਣਗੇ। ਸਭ ਤੋਂ ਵਾਜਬ ਰੇਟ 'ਚ, ਸਭ ਤੋਂ ਘੱਟ ਮੇਕਿੰਗ 'ਚ ਅਸੀਂ ਪ੍ਰੋਵਾਈਡ ਕਰਵਾ ਰਹੇ ਹਾਂ ਜੁਐਲਰੀ ਜੋ ਵੀ ਹੈ, ਸਭ ਤੋਂ ਅੱਛੀ ਫਿਨਿਸ਼ਿੰਗ 'ਚ।
ਜੀ। ਧਨਤੇਰਸ ਵੀ ਆ ਰਹੀ ਹੈ, ਕਿਸੇ ਨੇ ਜੇਕਰ ਸਿਲਵਰ ਦੀ ਆਈਟਮ ਵੀ ਲੈਣੀ ਹੈ ਤਾਂ ਉਹ ਵੀ ਮਿਲ ਜੂਗੀ ਜੀ?
ਹਾਂਜੀ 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 ਸਿਲਵਰ ਦੀ ਵੀ ਕਾਫੀ ਆਈਟਮ ਹੈ ਆਪਣੇ ਕੋਲ, ਸਾਰਾ ਕੁਛ ਹੀ ਹੈ।
ਜੀ।
ਕੋਇਨ ਲੈਣਾ ਹੈ, ਨੈਕਲੇਸ ਸੈੱਟ ਲੈਣਾ ਹੈ, ਬੈਂਗਲਸ ਲੈਣੀ ਹੈ, ਵੋਚ ਲੈਣੀ ਹੈ, ਬਰਾਸਲੇਟ ਲੈਣਾ, ਰਿੰਗ ਲੈਣੀ ਹੈ, ਜੋ ਵੀ ਸਭ ਕੁਛ ਅਵੇਲੇਬਲ ਹੈ ਆਪਣੇ।
ਇੱਕ ਵਾਰੀ ਆਫਰ ਫਿਰ ਦੱਸ ਦਿਓ ਜੀ ਆਪਣੀ।
ਹਾਂਜੀ, ਦੀਵਾਲੀ 'ਤੇ ਜਿੰਨਾ ਤੁਸੀਂ ਗੋਲਡ ਪਰਚੇਸ ਕਰੋਗੇ, ਉਨੀ ਹੀ ਸਿਲਵਰ ਨਾਲ ਫ੍ਰੀ।
ਆਣਾ ਕਿੱਥੇ ਭਾਜੀ?
Arniwala, Malout Fazilka road, Arniwala, opposite Canara bank.
Address proper? ਤਾਂ ਤੁਹਾਨੂੰ ਪੂਰਾ ਜਿਹੜਾ ਕਿ ਇਹ ਸ਼ੋਰੂਮ ਵਿਜ਼ਿਟ ਕਰਵਾਇਆ, ਤੇ ਹੁਣ ਜਿਹੜੇ ਕਿ ਸ਼ੋਰੂਮ ਦੇ ਓਨਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਨਮਸਕਾਰ ਜੀ, ਮੈਂ ਤੁਹਾਡਾ ਪੂਰਾ ਸ਼ੋਰੂਮ ਵਿਜ਼ਿਟ ਕੀਤਾ, ਬਹੁਤ ਵਧੀਆ ਲੱਗਿਆ ਸਰ।
ਨਮਸਕਾਰ, ਨਮਸਕਾਰ ਜੀ। ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ।
ਕਿਵੇਂ ਮਨ ਦੇ ਵਿੱਚ ਆਇਆ ਵੀ ਇੰਨਾ ਵੱਡਾ ਜਿਹੜਾ ਕਿ ਪ੍ਰੋਜੈਕਟ ਜਿਹੜਾ ਕਿ ਇੱਥੇ ਬਣਾਇਆ ਜਾਏ?
ਨਹੀਂ, ਐਕਚੁਅਲੀ ਨਾ ਸਾਡਾ ਪੇਰੈਂਟਲ ਹੀ ਹੈ ਕੰਮ ਹੈਗਾ ਅਤੇ ਬਸ ਇਹ ਮਤਲਬ ਕਿ ਅਸੀਂ ਸਪੇਸ ਦੇ ਵਾਈਜ਼ ਅਤੇ ਪਾਰਕਿੰਗ ਵਾਈਜ਼ ਅਸੀਂ ਸਾਡੇ ਕੋਲ ਸਪੇਸ ਪਈ ਸੀ, ਉਸ ਹਿਸਾਬ ਨਾਲ ਅਸੀਂ ਲੋਕਾਂ ਨੂੰ ਪ੍ਰੋਵਾਈਡ ਕਰਨੇ ਹਾਂ ਵੀ ਘੱਟ ਰੇਟ 'ਤੇ ਜੋ ਵੀ ਅਸੀਂ ਦੇ ਸਕਦੇ ਹਾਂ, ਵੱਧ ਤੋਂ ਵੱਧ ਜੋ ਵੀ ਅੱਛੀ ਫਿਨਿਸ਼ਿੰਗ ਅਸੀਂ ਲੋਕਾਂ ਨੂੰ ਪ੍ਰੋਵਾਈਡ ਦਈਏ, ਇਲਾਕਾ ਇਲਾਕਾ ਨਿਵਾਸੀਆਂ ਨੂੰ ਦਈਏ ਜੋ ਵੀ ਅਸੀਂ ਦੇ ਸਕਦੇ ਹਾਂ ਜੀ।
ਇੱਕ ਸਰ ਬੜਾ ਉਹ ਹੁੰਦਾ ਵੀ ਵੱਡਾ ਸ਼ੋਰੂਮ ਹੈ ਤੇ ਵੱਡੇ ਪ੍ਰਾਈਸ ਹੋਣਗੇ ਜਾਂ ਕੁਝ ਵੀ।
ਹਾਂਜੀ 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 ਸਰ। ਨਹੀਂ ਨਹੀਂ, ਐਸਾ ਕੁਛ ਨਹੀਂ ਹੈਗਾ। ਮਤਲਬ ਜੋ ਵੀ ਅਸੀਂ ਘੱਟ ਤੋਂ ਘੱਟ ਜੋ ਵੀ ਅਸੀਂ ਲੋਕਾਂ ਨੂੰ ਦੇ ਸਕਦੇ ਹਾਂ, ਜੋ ਵੇਸਟੇਜ ਘੱਟ ਲਗਾ ਕੇ ਜੋ ਵੀ ਜੋ ਅਸੀਂ ਦੇ ਸਕਦੇ ਹਾਂ, ਅਸੀਂ ਉਸ ਹਿਸਾਬ ਨਾਲ ਦੇ ਰਹੇ ਹਾਂ, ਮਤਲਬ ਕਿ ਨੋਰਮਲ ਰੇਟ 'ਤੇ ਔਰ ਅੱਛੀ ਕੁਆਲਿਟੀ 'ਚ।
ਜੀ, ਫਾਜ਼ਿਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਅਸੀਂ ਫਾਜ਼ਿਲਕਾ ਵਾਸੀਆਂ ਅਤੇ ਇਲਾਕਾ ਨਿਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਆਓ, ਵਿਜ਼ਿਟ ਕਰੋ ਔਰ ਆਪਣਾ ਜੋ ਵੀ ਜਵੈਲਰੀ ਲੈਣਾ ਚਾਹੁੰਦੇ ਹੋ ਤੁਸੀਂ, ਉਹ ਜਵੈਲਰੀ ਲਓ ਸਾਡੇ ਕੋਲੋਂ, ਬਹੁਤ ਵਾਜਿਬ ਰੇਟਾਂ 'ਤੇ ਅਸੀਂ ਦੇਵਾਂਗੇ। ਔਰ ਜੋ ਆਪਣੀ ਸਾਡੀ ਔਫਰ ਹੈ, ਅਸੀਂ ਔਫਰ ਦਾ ਵੀ ਪੂਰਾ ਉਹਨਾਂ ਨੂੰ ਦੇਵਾਂਗੇ। ਜਿੰਨਾ ਗੋਲਡ ਡਾਇਮੰਡ ਕੋਈ ਲਏਗਾ, ਉਨੀ ਹੀ ਅਸੀਂ ਸਿਲਵਰ ਉਹਨਾਂ ਨੂੰ ਫਰੀ ਦੇਵਾਂਗੇ। ਹਾਂਜੀ।
ਹੋਰ ਭਾਜੀ, ਕਰ ਲਿਆ ਪਰਚੇਸ ਫਿਰ?
ਲੈ ਭਰਾ, ਤੂੰ ਤੇ ਬਹੁਤ ਵਧੀਆ ਕੀਤਾ ਇੱਥੇ ਲਿਆ ਕੇ, ਨਾਲੇ ਰੇਟ ਘੱਟ, ਨਾਲੇ ਚੀਜ਼ ਵਧੀਆ ਤੇ ਨਾਲੇ ਮੇਕਿੰਗ ਵੀ ਘੱਟ। ਚੱਲ ਹੁਣ ਚੱਲੀਏ।
ਉਹ ਕੀ ਕਹਿੰਦਾ ਪਿਆ?
ਹਾਂਜੀ, ਕੀ ਹੋ ਗਿਆ ਜੀ?
ਆ ਵੀਰ ਜੀ, ਤੁਹਾਡਾ ਕੋਇਨ ਤਾਂ ਰਹਿ ਹੀ ਗਿਆ।
ਕੀ ਹੋ ਗਈ? ਉਹ ਲੈ, ਇਹ ਤਾਂ ਰਹਿ ਹੀ ਗਿਆ ਜੀ।
ਉਹ ਇਹ ਸਿਲਵਰ,
ਹਾਂਜੀ ਭਾਜੀ, ਸਾਡੇ ਲਈ, ਸਾਡੇ ਵੱਲੋਂ ਫ੍ਰੀ ਤੁਹਾਨੂੰ।
ਉਹ ਬੱਲੇ ਬੱਲੇ,
ਜਿੰਨਾ ਤੁਸੀਂ ਕੋਇਨ ਲਓਗੇ, ਜਿੰਨਾ ਤੁਸੀਂ ਗੋਲਡ ਲਓਗੇ, ਓਨਾ ਤੁਹਾਨੂੰ ਸਿਲਵਰ ਫ੍ਰੀ ਹੈਗਾ ਸਾਡੇ ਵੱਲੋਂ।
ਉਹ ਲੈ, ਨਾਲੇ ਪੁੰਨ ਨਾਲੇ ਫਲੀਆਂ।
ਵਾਹ ਜੀ ਵਾਹ, ਕਿਆ ਇਹ ਤਾਂ ਮੇਰਾ ਹੋ ਗਿਆ, ਹੁਣ ਮੈਂ ਲੈ ਕੇ ਆਇਆ ਸੀ।
ਲੈ ਭਰਾ, ਇਹ ਤੇਰਾ ਹੀ ਸਹੀ।
ਚੱਲ ਚਲੋ ਜੀ, ਖੁਸ਼ ਹੋ ਪੂਰੇ?
ਓਕੇ ਜੀ।
ਸੁਨਹਿਰੀ ਵਿਰਾਸਤ ਵਾਲਿਆਂ ਨੇ ਕਮਾਲ ਕਰਤੀ। ਲੈ ਚੱਲ ਮੈਂ ਲੈ ਕੇ ਆਇਆ, ਮੇਰਾ ਹੀ ਫਾਇਦਾ ਹੋ ਗਿਆ। ਤਾਂ ਜੇਕਰ ਹੁਣ ਤੁਸੀਂ ਵੀ ਵੈਡਿੰਗ ਦੇ ਲਈ ਗੋਲਡ ਜਾਂ ਫਿਰ ਡਾਇਮੰਡ ਪਰਚੇਸ ਕਰਨ ਦੀ ਸੋਚ ਰਹੇ ਹੋ ਤਾਂ ਸੋਚੋ ਨਾ, ਤੁਹਾਡੇ ਆਪਣੇ ਅਰਨੀਵਾਲਾ ਦੇ ਵਿੱਚ ਖੁੱਲ ਚੁੱਕਿਆ ਹੈ ਸੁਨਹਿਰੀ ਵਿਰਾਸਤ। ਐਡਰੈਸ ਤੁਹਾਨੂੰ ਦੱਸਦਾ, ਮਲ- Fazilka Malout road, opposite Canara bank, Arniwala Sheikh Subhan. ਤਾਂ ਇਸੇ ਤਰ੍ਹਾਂ ਵੀਡੀਓ ਨਾਲ ਬਣੇ ਰਹੋ, ਜ- ਜਲਦੀ ਤੋਂ ਜਲਦੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ। R B live media, ਤੁਹਾਡਾ ਆਪਣਾ ਚੈਨਲ।